ਆਜ ਹੀ ਤੋਂ ਮੰਤਰੀ ਅੰਮ੍ਰਿਤ ਸਾਹਿਬ ਅੱਜ ਖੁਸ਼ੀ ਦਾ ਮਾਹੌਲ ਹੈ ਕਿੰਨਾ ਇੱਕ ਉਤਸਾਵ ਹੈ ਭੁਗਤ ਅਰਵਿੰਦ ਕੇ ਜੀ ਵਾਲੀ ਅਜਬਾਰਾ ਸਭ ਤੋਂ ਪਹਿਲਾਂ ਅਜਮਾਨ ਜੋ ਸੁਪਰੀਮ ਕੋਰਟ ਦਾ ਜਿੰਨਾਂ ਧੰਨਵਾਦ ਹੈ ਕਿ ਜਿਹੜਾ ਨੇ ਅੱਜ ਦੇਸ਼ ਦੇ ਲੋਕਾਂ ਨੂੰ ਦੱਸਤਾ ਕਿ ਜਿਹੜਾ ਸੰਧਾਨਾ ਦੀ ਦਿੱਤੋ ਦੀ ਹਵੇਸਾ ਤੇ ਤਾਨਾशाही ਸਰਕਾਰ ਦੇ ਮੂਹਰੇ ਚਪੇੜ ਵੱਜੀ ਹੈ ਕਮੋਦੀ ਸਰਕਾਰ ਦੇ ਉਹ ਤਾਂ ਬਹੁਤ ਵੱਡੀ ਚਪੇੜ ਵੱਜੀ ਹੈ ਕਿ ਈਡੀ ਔਰ ਈਡੀ ਨੂੰ ਵੱਤ ਵਰਤੋਂ ਕਰਕੇ ਬਿਜ਼ਨਸ ਨੂੰ ਵੱਤੋਂ ਕਰਕੇ ਨਹੀਂ ਉਹਦੇ ਨਾਲ ਸਾਡੇ ਇਹ ਜਿਹੜੇ ਲੋਕਾਂ ਨੂੰ ਪਛਾਣ ਕੀਤਾ ਹੈ ਸਾਡੇ ਪਾਰਟੀ ਦੇ ਸੁਪਰੀਮ ਅਰਵਿੰਦ ਕੇਜਰੀਵਾਲ ਜਿਹੜੇ ਸਾਡੇ ਪਿਤਾ ਸਮਾਨ ਜਦੋਂ ਦੇ 7 ਮਹੀਨੇ ਤਕਰੀਬ ਉਹਨਾਂ ਨੂੰ ਅੰਦਰ ਹੋ ਗਏ ਤੇ ਸਾਨੂੰ ਇਸ ਤਰ੍ਹਾਂ ਲੱਗਦਾ ਜਦੋਂ ਅਸੀਂ ਜਾਂਦੇ ਸੀ ਕਿਸੇ ਵੀ ਸਟੇਟ ਦੇ ਵਿੱਚ ਪਟਿਆਰ ਕਰਦੇ ਸੀ ਆਪਣੇ ਪੰਜਾਬ ਤੋਂ ਜਾਂਦੇ ਸੀ ਹਰਿਆਣਾ ਤੋਂ ਜਾਂਦੇ ਸੀ ਤੇ ਤੁਹਾਡਾ ਪਿਤਾ ਤੋਂ ਮਾਪੇ ਤੋਂ ਬਿਨਾਂ ਅਸੀਂ ਉਮਰੇ ਹੁਮੇ ਏਦਾਂ ਇਸ ਤਰ੍ਹਾਂ ਲੱਗਦਾ ਸੀ ਮਹਿਸੂਸ ਹੁੰਦਾ ਸੀ ਕਿ ਸਾਨੂੰ ਇੱਕ ਬਹੁਤ ਵੱਡਾ ਤਾਲੀ ਸਰਪਨਾ ਸਈ ਸਰਕਾਰ ਨੇ ਸਾਡੇ மே ਜਲੂਮ ਕੀਤਾ ਹੋਇਆ ਆਮ ਆਦਮੀ ਪਾਰਟੀ ਦੇ ਬਹੁਤ ਵੱਡਾ ਜਲੂਮ ਦਾ ਕਹਿਰ ਕੀਤਾ। ਸੋ ਅੱਜ ਬਹੁਤ ਵਿਜਲੋ ਮਾਨਜੋਬ ਸੁਪਰੀਪੁਰ ਤੋਂ ਧੰਨਵਾਦ ਹੈ ਜਿਨ੍ਹਾਂ ਨੇ ਅਰਵਿੰਦ ਕੇਜਰੀ ਰਾਜੀ ਦੇ ਜ਼ਮਾਨੇ ਵਿੱਚ ਔਰ ਸਾਡੇ ਪੰਜਾਬ ਦੇ ਵਿੱਚ ਵੀ ਪੂਰੇ ਦੇਸ਼ ਦੇ ਵਿੱਚ ਬਹੁਤ ਖੁਸ਼ੀਆਂ ਮਨਾਈਆਂ ਜਾ ਰਹੀਆਂ ਆਮ ਆਦਮੀ ਪਾਰਟੀ ਦਾ ਹਰ ਵਲੰਟੀਅਰ ਹਰ ਸੇਵਾਦਾਰ ਅੱਜ ਭਗੜੇ ਪਾ ਰਿਹਾ ਢੋਲ ਵਜਾ ਰਿਹਾ ਤੇ ਸਾਡੇ ਹਲਕਾ ਸਾਂਹੇ ਵਾਲ ਦੇ ਵਿੱਚ ਵੀ ਅੱਜ ਕੋ ਲੱਡੂਆਂ ਦਾ ਪਕੌੜਿਆਂ ਦਾ ਚਾਹ ਦਾ ਦੁਪਹਿਰ ਦਾ ਲੰਗਰ ਚੱਲਿਆ ਜਿਸ ਜਿਹਲੇ ਦਾ ਪਤਾ ਲੱਗਾ ਵਰਕਰ ਸਹਿਮਾਨਾਂ ਨੂੰ ਤੇ ਸਾਡੇ ਸਾਡੇ ਸੁਪਰੀਮ ਮੋਰਲ ਤੇਜਵਾਲ ਜੀ ਬਾਹਰ ਆ ਗਏ ਤੇ ਝੋਲ ਬਜਾਏ ਜਾ ਰਿਹਾ ਤੁਸੀਂ ਦੇਖ ਹੀ ਲਿਆ ਲੱਡੂ ਵੰਡੇ ਜਾ ਰਹੇ ਮੁਰੇ ਪੱਤੇ ਜਾ ਰਹੇ ਹੈ ਉਹ ਇਸੇ ਤਰ੍ਹਾਂ ਸਾਾਨੂੰ ਅੱਜ ਬਹੁਤ ਜ਼ਿਆਦਾ ਕਿਹਾ ਐਮਐਲਏ ਸਾਹਿਬ ਕੀ ਲੱਗਦਾ ਹੈ ਕਿ ਇਸ ਚੀਜ਼ ਦੇ ਨਾਲ ਹਰਿਆਣਾ ਦੇ ਚੋਣਵੀ ਮਾਹੌਲ ਉੱਥੇ ਵੀ ਚੱਲ ਰਿਹਾ ਹੈ ਇਹਦੇ ਨਾਲ ਬਲ ਮਿਲੂਗਾ ਹਰਿਆਣਾ ਦਾ ਪੁੱਤਰ ਐਰਮਿਤ ਤੇਜਵਾਲ ਜੀ ਸੋ ਅੱਜ ਹਰਿਆਣਾ ਦੇ ਲੋਕਾਂ ਦੀ ਮੈਂ ਕਹੂੰਗਾ ਦਵਾਵਾਂ ਜਿਹੜੀਆਂ ਹੋਈਆਂ ਜੋ ਅੱਜ ਸੁਪਰੀਮ ਕੋਰਟ ਬਾਅਦ ਜੋ ਸੁਪਰੀਮ ਕੋਰਟ ਨੇ ਜਮਾਨ ਦਿੱਤੀਆਂ ਤੇ ਹਰਿਆਣਾ ਦੇ ਵਿੱਚ 90 ਦੀਆਂ 90 ਸੀਟਾਂ ਤੇ ਸਾਡੀ ਪਾਰਟੀ ਲੜਾਈ ਲੜ ਰਹੀ ਹੈ ਸੋ ਬਹੁਤ ਵੱਡੀ ਜਿੱਤ ਸਰਕਾਰ ਬਣਦੀ ਹੈ ਕਿਉਂਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਦਿੱਲੀ ਦੀ ਸਰਕਾਰ ਨੇ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਪੰਜਾਬ ਸਰਕਾਰ ਬਣੀ ਔਰ ਦਿੱਲੀ ਔਰ ਪੰਜਾਬ ਦੇ ਕੰਮਾਂ ਨੂੰ ਦੇਖਦੇ ਸਰਕਾਰ ਸੈਂਟਰ ਤੇ ਹਰਿਆਣਾ ਸੋ ਹਰਿਆਣਾ ਤੇ ਹਰਿਆਣਾ ਦੇ ਲੋਕ ਵੀ ਬਦਲਾਅ ਚਾਹੁੰਦੇ ਆ ਉਹਨਾਂ ਨੇ BJP ਦੀ ਸਰਕਾਰ ਦੇਖ ਲਈ ਚਟਾਨੀਆਂ ਦੀ ਦੇਖ ਲਈ ਕਾਂਗਰਸ ਦੀ ਦੇਖ ਲਈ ਤੇ ਹੁਣ ਮਾਨ ਆ ਮੈਂ ਉਹਨਾਂ ਨੂੰ ਕਿਹਾ ਕੱਲ ਵੀ ਉੱਥੇ ਜਾ ਕੇ ਆਇਆ ਪਹਿਲਾਂ ਵੀ ਹਰਿਆਣੇ ਜਾ ਕੇ ਆਏ ਆ ਤੇ ਹਰਿਆਣੇ ਦੇ ਲੋਕ ਕਹਿੰਦੇ ਆ ਕਿ ਹੁਣ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਵਾਂਗੇ ਤਾਂ ਜੋ ਬੱਚਿਆਂ ਨੂੰ ਸਿੱਖਿਆ ਮਿਲ ਸਕੇ ਰੁਜ਼ਗਾਰ ਮਿਲ ਸਕੇ ਬਿਜਲੀ ਦੀਆਂ ਸਿਹਤ ਸਵਾਵਾ ਬਿਜਲੀ ਸਭ ਸਾਨੂੰ ਜਿਵੇਂ ਦਿੱਲੀ ਔਰ ਪੰਜਾਬ ਚ ਮੁਫਤ ਸਾਨੂੰ ਬਿਜਲੀ ਮਿਲਦੀ ਹੈ ਉਸੇ ਤਰ੍ਹਾਂ ਅਸੀਂ ਹਰਿਆਣੇ ਦੇ ਲੋਕ ਵੀ ਚਾਹੁੰਦੇ ਆ ਸੋ ਜਿਵੇਂ ਨਹਿਰੀ ਪਾਣੀ ਪਿੰਡਾਂ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਪੰਜਾਬ ਦੇ ਲੋਕ ਹੱਸੇ ਆ ਹਰਿਆਣਾ ਦੇ तकरीबन ਪੰਜਾਬ ਦਾ ਹਿੱਸਾ ਸੀ ਸਾਰਾ ਤੇ ਉਹ ਵੀ ਇਸੇ ਤਰ੍ਹਾਂ ਚਾਹੁੰਦੇ ਕਿ ਜਿਵੇਂ ਪੰਜਾਬ ਦੇ ਕਿਸਾਨ ਖੁਸ਼ ਆ ਅਸੀਂ ਵੀ ਆਮ ਆਦਮੀ ਪਾਰਟੀ ਸਰਕਾਰ ਬਣਾ ਕੇ ਅਸੀਂ ਵੀ ਖੁਸ਼ੀਆਂ ਪ੍ਰਾਪਤ ਕਰੀਏ ਗਰੀਬ ਤੋਂ ਲੈ ਕੇ ਅਮੀਰ ਤੱਕ ਹਰ ਬੰਦਾ ਇਸ ਆਦਮਨ ਕੇਜਰੀਵਾਲ ਨੂੰ ਪਿਆਰ ਕਰਦਾ ਆਮ ਆਦਮੀ ਪਾਰਟੀ ਨੂੰ ਪਿਆਰ ਕਰਦਾ ਤੇ 100% ਪਰਮਾਤਮਾ ਤੇ ਵੀ ਵਿਸ਼ਵਾਸ ਹੈ ਕਿਉਂਕਿ ਸਤਿਗੁਰੂ ਹਮੇਸ਼ਾ ਇਹ ਮਾਣਿਆ ਨਾਲ ਇਮਾਨਦਾਰ ਬੰਦਿਆਂ ਦਾ ਚੱਲਦਾ ਹੁੰਦਾ ਤੇ ਅਜਰਨ ਕੇਜਰੀਵਾਲ ਜੀ ਇਸ ਦਾ ਭਲਾ ਚਾਹੁੰਦੇ ਆ ਤੇ ਅਗਲੇ ਤੇਜੀ ਰਾਜੀ ਹਰਿਆਣੇ ਦੀ ਸਦਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਸਾਰੇ